ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਬਠਿੰਡਾ ਦੇ ਮੇਰ ਪਦਮਜੀਤ ਮਹਿਤਾ ਤਿਹਾੜਾਂ ਦੇ ਮੱਦੇ ਨਜ਼ਰ ਪਵਨ ਸੰਸ ਦੇ ਕੀਤੀ ਵਪਾਰੀਆਂ ਨਾਲ ਮੀਟਿੰਗ ਉਹਨਾਂ ਨੂੰ ਉਹਨਾਂ ਦੀਆਂ ਤਕਲੀਫਾਂ ਬਾਰੇ ਪੁੱਛਿਆ ਗਿਆ ਤੇ ਉਹਨਾਂ ਨੂੰ ਪੁੱਛਿਆ ਕਿ ਜੇਕਰ ਤੁਹਾਨੂੰ ਕੋਈ ਤਕਲੀਫ ਹੈ ਤਾਂ ਉਹਨਾਂ ਦਾ ਤਕਲੀਫਾਂ ਦਾ ਹਰ ਹਰ ਦਿੱਕਤਾਂ ਦਾ ਸਾਹਮਣਾ ਕਰਾਂਗੇ ਤੇ ਅਸੀਂ ਉਹਨਾਂ ਦਾ ਹੱਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਇਹ ਆਪਰਾ ਮਾਮਲੇ ਆਉਂਦੇ ਹਨ ਮੇਅਰ ਸਾਹਿਬ ਦੀ ਜ਼ੁਬਾਨੀ ਰੋਸ਼ਨੀ ਪੰਜਾਬ ਦੀ ਤੋਂ ਅਸ਼ੋਕ ਬੰਸਲ ਦੀ ਰਿਪੋਰਟ ਅੱਲਾ ਦਾ ਸਾਰੇ ਪ੍ਰੈਸਿਡੈਂਟਾਂ ਦਾ ਧੰਨਵਾਦ ਅਤੇ ਧਿਆਨ ਲਈ ਅੱਜ ਅਸੀਂ ਆਪਣੀ ਟੀਮ ਦੇ ਨਾਲ ਮਿਨਿਸਪਲ ਕਾਰਪੋਰੇਸ਼ਨ ਦੇ ਕਾਫੀ ਸਾਡੇ ਨਾਲ ਕਾਉਂਸਲਰ ਸਾਹਿਬ ਮੌਜੂਦ ਹੈ ਰਾਹੀ ਜੀ ਜੈਨ ਸਾਹਿਬ ਕ੍ਰਾਂਤੀ ਜੀ ਸੋਨੂ ਸੈਣੀ ਜੀ ਰਾ ਗੋਗੀ ਜੀ ਸਾਰੇ ਸਾਡੀ ਟੀਮ ਮੌਜੂਦ ਹੈ ਨਾਲ ਸਾਡੇ ਐਸ ਸੀ ਸਾਹਿਬ ਤੇ ਐਕਸ਼ਨ ਸਾਹਿਬ ਵੀ ਮੌਜੂਦ ਹੈ ਅਸੀਂ ਅੱਜ ਬਾਜ਼ਾਰ ਚ ਤੋਬੀ ਬਾਜ਼ਾਰ ਦੀ ਟੀਮ ਨੂੰ ਸਾਰੇ ਵਪਾਰੀਆਂ ਨੂੰ ਮਿਲਣ ਆਏ ਕਿਉਂਕਿ ਹੁਣ ਤਿਉਹਾਰਾਂ ਦਾ ਮਹੀਨਾ ਹੈ ਤੇ ਵਪਾਰ ਦਾ ਸੀਜ਼ਨ ਹੈ ਬਹੁਤ ਵਧੀਆ ਵਪਾਰ ਇੱਥੇ ਚੱਲਦਾ ਪਿਛਲੇ ਕਈ ਸਮੇਂ ਤੋਂ ਆਪਾਂ ਦੇਖ ਰਹੇ ਸੀ ਕਿ ਇਸ ਬਾਜ਼ਾਰ 'ਚ ਕਾਫੀ ਨਿਮੋਸ਼ੀ ਸੀ ਤੇ ਨਰਾਜ਼ਗੀ ਸੀ ਕਿ ਵਪਾਰ ਸਹੀ ਨਹੀਂ ਦੀ ਚੱਲ ਰਿਹਾ ਤੇ ਉਸ ਪ੍ਰੋਬਲਮ ਨੂੰ ਵੱਧ-ਵੱਧ ਅਸੀਂ ਆਪਣੀ ਟੀਮ ਦੇ ਨਾਲ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਜ ਫੇਰ ਜਿਦਾਂ ਆਪਾਂ ਜਾਣਦੇ ਹਾਂ ਕਿ ਹੁਣ ਤਿਹਾੜਾ ਦਾ ਸੀਜ਼ਨ ਹੈ ਤੇ ਅਸੀਂ ਸਾਰੇ ਵਪਾਰੀਆਂ ਨੂੰ ਇੱਥੇ ਇਕੱਠੇ ਹੋ ਕੇ ਮਿਲਣ ਆਏ ਆ ਤਾਂ ਕਿ ਉਹਨਾਂ ਦੇ ਦੁੱਖ ਤਕਲੀਫਾਂ ਜਾਣ ਸਕੀਏ ਕੋਈ ਨਾ ਕੋਈ ਇਸ਼ੂਸ ਜੋ ਨੇ ਚੱਲ ਰਹੇ ਨੇ ਇੱਥੇ ਬਾਜ਼ਾਰ ਦੇ ਵਿੱਚ ਉਹਨੂੰ ਅਸੀਂ ਬਾਇ ਹੈਂਡ ਨਾਲ ਦੀ ਨਾਲ ਸੋਲਵ ਕਰ ਸਕੀਏ ਸਾਡੇ ਕੋਲ ਇੱਥੋਂ ਦੇ ਏਰੀਆ ਦੇ ਐਮਸੀ ਸਾਹਿਬ ਵੀ ਮੌਜੂਦ ਹੈ ਉਹ ਵੀ ਸਾਡੇ ਨਾਲ ਲਗਾਤਾਰ ਇਨ ਟੱਚ 'ਚ ਨੇ ਤੇ ਦੱਸਦੇ ਰਹਿੰਦੇ ਨੇ ਵੀ ਬਾਜ਼ਾਰ ਨੂੰ ਕੀ ਕੁਝ ਚਾਹੀਦਾ ਹੈ ਕਿ ਅਸੀਂ ਬਾਜ਼ਾਰ ਲਈ ਫਾਇਦਾ ਕਰ ਸਕਦੇ ਹਾਂ ਕਿਉਂਕਿ ਇਹੀ ਸੀਜ਼ਨ ਦਾ ਟਾਈਮ ਹੈ ਤਾਂ ਕਰਕੇ ਅਸੀਂ ਬਾਕੀ-ਬਾਕੀ ਬਾਜ਼ਾਰਾਂ 'ਚ ਪਰਸਨਲੀ ਜਾਵਾਂਗੇ ਸਾਰੇ ਵਪਾਰੀਆਂ ਨੂੰ ਮਿਲਾਂਗੇ ਤੇ ਉਹਨਾਂ ਦੀ ਰਾਏ ਜਾਣਾਂਗੇ ਕਿ ਕੀ ਅਸੀਂ ਉਹਨਾਂ ਦਾ ਵਪਾਰ ਵਧਾਉਣ ਲਈ ਬੈਟਰ ਕਰ ਸਕਦੇ ਹਾਂ ਤੇ ਇਸ ਦੀਵਾਲੀ ਦੇ ਸੀਜ਼ਨ ਨੂੰ ਹੋਰ ਬੈਟਰ ਬਣਾਉਣ ਲਈ ਅਸੀਂ ਕੀ ਕਰ ਸਕਦੇ ਹਾਂ ਤਾਂ ਕਰਕੇ ਅੱਜ ਇਹ ਜੁਆਇਨ ਮੀਟਿੰਗ ਰੱਖੀ ਗਈ ਹੈ ਟ੍ਰੈਫਿਕ ਦੀ ਕਾਫੀ ਇੱਕ ਸੱਜਾਨ ਦੀ ਸਮੱਸਿਆ ਆ ਰਹੀ ਹੈ ਇਸ ਨੂੰ ਕਿਸ ਤਰ੍ਹਾਂ ਰੋਕ ਸਰ ਇੱਥੇ ਟ੍ਰੈਫਿਕ ਪੁਲਿਸ ਆਪਣਾ ਪੂਰਾ ਕਰਤੱਵ ਨਿਭਾ ਰਹੀ ਹੈ ਬਾਕੀ ਅ ਮੈਂ ਇਹ अपील ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਆਪਣਾ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਓ ਤੇ ਟ੍ਰੈਫਿਕ ਨੂੰ ਸਮੂਥ ਕਰਨ 'ਚ ਆਪਣਾ ਯੋਗਦਾਨ ਪਾਓ ਕਿੰਦਾ ਕਿ ਆਪਣੀ ਗੱਡੀ ਨੂੰ ਸਹੀ ਜਗ੍ਹਾ ਤੇ ਲਗਾਓ ਦੇਖੋ ਮਲਟੀ ਸਟੋਰੀ ਪਾਰਕਿੰਗ ਬਹੁਤ ਵਧੀਆ ਬਣੀ ਹੋਈ ਹੈ ਟ੍ਰੈਫਿਕ ਤੇ ਰਹਿਣਾ ਹੁਣ ਸੀਜ਼ਨ ਦਾ ਟਾਈਮ ਹੈ ਕੰਮ ਜ਼ਿਆਦਾ ਹੈ ਤਾਂ ਇਹੀ ਬੇਨਤੀ ਕਰਾਂਗੇ ਕਿ ਕੋਈ ਜ਼ਿਆਦਾ ਫੀਸ ਤਾਂ ਹੈ ਨਹੀਂ ਕਿ ਆਪਣੀ ਆਪਣਾ ਮਲਟੀ ਸਟੋਰੀ ਪਾਰਕਿੰਗ ਨੂੰ ਯੂਟਿਲਾਈਜ਼ ਕੀਤਾ ਜਾਵੇ ਬਾਕੀ ਜੇ ਨਹੀਂ ਵੀ ਤਾਂ ਜਿਹੜੀ ਇੱਥੇ ਆਲਰੇਡੀ येलो ਲਾਈਨ ਬਣੀ ਹੋਈ ਹੈ ਉਹਨੂੰ ਵੀ ਯੂਜ਼ ਕਰੋ ਤੇ ਆਪਣੇ ਵੀਹਿਕਲ ਜੋ ਹੈ ਉਹਦੇ ਅੰਦਰ ਖੜਾਓ ਕੋਈ ਡਰਨ ਵਾਲੀ ਗੱਲ ਨਹੀਂ ਹੈ ਟੋ ਵੈਨ ਹੁਣ ਇੱਥੇ ਨਹੀਂ ਹੈ ਬਟ ਤੁਸੀਂ ਫਿਰ ਵੀ ਇਸ येलो ਲਾਈਨ ਨੂੰ ਯੂਟਿਲਾਈਜ਼ ਕਰੋ ਤੇ ਟ੍ਰੈਫਿਕ ਦੀ ਜੋ ਸੂਹਲਤ ਉਹਨੂੰ ਸਮੂਥ ਰੱਖੋ ਹੋਰੇ ਬਾਜ਼ਾਰਾਂ ਦਾ ਵਿਜ਼ਿਟ ਕੀਤਾ ਜਾਵੇ ਸਰ ਤੁਹਾਡੇ ਉਹ ਜੀ ਇਹ ਸ਼ੁਰੂਆਤ ਅਸੀਂ ਧੋਬੀ ਬਾਜ਼ਾਰ ਤੋਂ ਕੀਤੀ ਹੈ ਹੁਣ ਇਸ ਤੋਂ ਬਾਅਦ ਬਾਕੀ ਬਾਜ਼ਾਰਾਂ ਦੇ ਵਿੱਚ ਵੀ ਵਿਜ਼ਿਟ ਕੀਤਾ ਜਾਊਗਾ ਸਾਰੇ ਵਪਾਰੀਆਂ ਦੇ ਨਾਲ ਬੈਠ ਕੇ ਉਹਨਾਂ ਦੇ ਦੁੱਖ ਸੁੱਖ ਸਾਂਝੇ ਕੀਤੇ ਮੇਰ ਸਾਹਿਬ ਜੇ ਟ੍ਰੈਫਿਕ ਦਾ ਲੱਗ ਗਈ ਗੱਲ ਤਾਂ ਇਹ ਵੀ ਗੱਡੀਆਂ ਜਿਹੜੀਆਂ ਹੈ ਬਾਜ਼ਾਰ ਵਿੱਚੋਂ ਵਗ ਜਾਂਦੀਆਂ ਨੇ ਅਗਰ ਇਹ ਉੱਤੇ ਮਲਟੀ ਹਾਰਨਸ ਲਾਉਂਦੇ ਹੈਗੇ ਤਾਂ ਕਿ ਜਮਾਉਂਦੇ ਆ ਉਹਦੇ ਚ ਦਿਵਾਰੀ ਤੋਂ ਲੈ ਕੇ ਕੋਈ ਰਿਸ਼ਤਾ ਨਾਲ ਹੈਗਾ ਸਕੀਮ ਮਿਲਗੇ ਵੀ ਬੰਦਾ ਕਰੀ ਦਾ ਆਉਟਪੁੱਟ ਕੋਨਫਲਿਕਸ਼ਨ ਹੋਵੇ ਸੋ ਪਹਿਲਾਂ ਹੀ ਬਹੁਤ ਪਹਿਲਾਂ ਹੀ ਰੇਟ ਬਹੁਤ ਘੱਟ ਹੈ ਨਾਲੇ ਉਹ ਕਿਸੇ ਨੇ ਸਾਡੇ ਵੀਰ ਨੇ ਠੇਕੇ ਤੇ ਲਿੱਤਾ ਹੋਇਆ ਉਹ ਕੋਰਪੋਰੇਸ਼ਨ ਦੇ ਹੱਥ ਚ ਨਹੀਂ ਹੈਗਾ ਉਹ ਉਹਦਾ ਰੇਟ ਘਟਾਣਾ ਵੈਸੇ ਹੀ ਮੇਰੇ ਸਾਹਮਣੇ ਬਹੁਤ ਨੋਮੀਨਲ ਰੇਟ ਹੈ ਹਾਂ ਜੀ ਕੁਝ ਲੋਗੇ ਕੁਝ ਲੋਗੇ ਰਾਈ ਪਾਰਕਿੰਗ ਦੀ ਵੀ ਜਾਏ ਗੱਡੀਆਂ ਐਸੇ ਕਰਕੇ ਮਨ ਮਾਰ 15 ਰੁਪਏ ਹਾਂਜੀ 15 ਰੁਪਏ 15 ਰੁਪਏ 3 ਘੰਟਿਆਂ ਦੇ ਉਸ ਤੋਂ ਬਾਅਦ ਕੀ ਕਰਦਾ ਸਰ ਲੌਂ ਲੌਂ ਦੀ ਵਜਾਇ ਇਹ ਵਜਾ ਇਹੀ ਆ ਵੀ ਜਿਹੜਾ ਹੈਗਾ ਪਾਰਕਿੰਗ ਵਿੱਚ ਗੱਡੀਆਂ ਇੱਥੇ ਲੈ ਕੇ ਆਉਂਦੇ ਬਾਅਦ ਕਿ ਐਸੇ ਕਰਕੇ ਨਹੀਂ ਲਾਉਂਦੇ ਵੀ ਜਿਹੜਾ ਹੈਗਾ ਤੇ ਪੱਤੀ ਨਹੀਂ ਕਟਾਉਂਦੇ 25 ਕਟਾ ਕੇ ਹੁੰਦੀ ਆ ਪਰ ਉੱਥੇ ਪੈਸੇ ਬਸ ਕਈ ਜਾਂਦੇ ਨਹੀਂਗੇ ਕਿ ਲੋਕਾਂ ਨੂੰ ਕੀ ਅਪੀਲ ਕਰਾਂਗੇ ਇਸ ਬਾਰੇ ਵੀ